ਚਲੀ ਚਲੋ ਭਾਈ, ਚਲੀ ਚਲੋ ਭਾਈ, ਚਲੀ ਚਲੋ। ਆ ਜਾਓ ਭੈਣ, ਬੇਟਾ, 10 ਮਿੰਟ ਸਾਈਡ ਤੇ ਖੜ ਕੇ ਆਓ, ਇੱਧਰ ਆਓ। 10 ਮਿੰਟ ਸਾਈਡ ਤੇ ਖੜ ਕੇ ਭਾਈ। ਜਾਂਦੇ ਚਲੋ ਭਗਤੋ, ਜਾਂਦੇ ਚਲੋ ਜੀ। ਬੇਟਾ, ਇੰਨਾ ਟਾਈਮ ਨਹੀਂ ਖੜਨਾ ਉਰੇ। ਇੱਧਰ ਆ ਜਾ ਬੇਟਾ, ਸ਼ਾਬਾਸ਼। 10 ਮਿੰਟ। ਆਜੋ ਬੇਟਾ, ਆਜੋ, ਅੱਗੇ ਆਜੋ ਜੀ।
ਸਾਹਿਲ, ਬਾਹਰ ਆਇਓ ਯਾਰ, ਬੈਕਟ ਖੁੱਲੇ ਤੇ।
ਬਾਹਰ ਆਜੋ, ਕੋਈ ਨਹੀਂ, ਕੋਈ ਨਹੀਂ।
ਔਰ ਆਪਣੀ ਸਮੁੱਚੀ ਟੀਮ ਨਾਲ ਬੌਬੀ ਜੀ, ਸਾਡੇ ਪ੍ਰਚਾਰਕ ਹੈ ਨਾਰਥ ਇੰਡੀਆ ਦੇ, ਦੁਬੇ ਜੀ ਔਰ ਸਾਰੇ ਸਾਥੀਆਂ ਦੇ ਨਾਲ ਅਸੀਂ ਅੱਜ ਇੱਥੇ ਨਤਮਸਤਕ ਹੋਣ ਆਏ ਹਾਂ ਔਰ ਸਾਰੇ ਭਾਰਤ ਵਾਸੀਆਂ ਨੂੰ ਇਹਨਾਂ ਸ਼ੁਭ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਹੈ। ਸਾਡੇ ਪੰਜਾਬ ਯੂਥ ਦੇ ਜਿਹੜੇ ਪ੍ਰਧਾਨ ਹੈ ਸਾਹਿਲ ਜੀ, ਇਹ ਹਿੰਦੂ ਤੱਕ ਤੋਂ ਇਹਨਾਂ ਨੇ ਸਾਡਾ ਸਵਾਗਤ ਕੀਤਾ ਹੈ। ਕੇਰ ਜੀ ਔਰ ਸਾਰੇ ਸਾਡੇ ਇਹਨਾਂ ਦੇ ਕਮੇਟੀ ਦੇ ਵੋਹਰਾ ਸਾਹਿਬ ਔਰ ਕਮੇਟੀ ਦੇ ਸਾਡੇ ਜਿੰਨੇ ਵੀ ਕਾਲੀ ਮਾਤਾ ਕਮੇਟੀ ਦੇ ਮੰਦਿਰ ਦੇ ਜਿਹੜੇ ਸਾਡੇ ਸਾਥੀ ਹੈ, ਉਹਨਾਂ ਦਾ ਬਹੁਤ ਬਹੁਤ ਆਭਾਰ ਹੈ। ਔਰ ਅੱਜ ਇੱਥੇ ਆ ਕੇ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਸਾਡੇ ਜਿਹੜੇ ਗੁਰੂ ਰਹੇ ਹੈ, ਗੁਰੂ ਹੈ, ਉਹਨਾਂ ਦੀ ਬੜੀ ਅੱਜ ਯਾਦ ਆਈ ਹੈ। ਹਮੇਸ਼ਾ ਸਪਤਮੀ ਨਰਾਤੇ ਦੇ ਮੈਂ ਇੱਥੇ ਆ ਕੇ ਉਹਨਾਂ ਦੇ ਨਾਲ ਆਸ਼ੀਰਵਾਦ ਲੈਂਦਾ ਸੀ, ਉਹਨਾਂ ਦੇ ਇੱਥੇ ਨਤਮਸਤਕ ਹੁੰਦੇ ਸੀ ਔਰ ਪੂਜਾ ਅਰਚਨਾ ਕੀਤੀ ਜਾਂਦੀ ਸੀ। ਸੋ ਮੈਂ ਸਾਰੇ ਸਮਸਤ ਦੇਸ਼ ਵਾਸੀਆਂ ਨੂੰ, ਸਨਾਤਨੀਆਂ ਨੂੰ ਅੱਜ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦੇਣਾ। ਜੈ mata ਦੀ। ਬੜੇ ਅੱਛੇ ਹੈ, ਬੜਾ ਅੱਛਾ ਵਾਤਾਵਰਨ ਇੱਥੇ ਬਣਿਆ ਹੋਇਆ ਹੈ ਔਰ ਸੁਰੱਖਿਆ ਦਾ ਪੂਰਾ ਪ੍ਰਬੰਧ ਹੈ, ਬਹੁਤ ਵਧੀਆ। ਪ੍ਰਸ਼ਾਸਨ ਨੂੰ ਔਰ ਸਭ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ। ਆਮ ਲੋਕਾਂ ਨੂੰ ਦੇਖੋ ਜੀ, ਨਵਰਾਤਰੇ ਮਾਂ ਦੇ ਇਹ ਉਹ ਸ਼ੁਭ ਦਿਨ ਹੈ ਜਿੱਥੇ ਮਾਂ ਸਾਖਸ਼ਾਤ ਵਿਚਰ ਰਹੀ ਹੈ ਇਸ ਧਰਤੀ ਦੇ ਉੱਤੇ। ਉਹਨਾਂ ਦੇ ਆਸ਼ੀਰਵਾਦ ਲਓ, ਆਪਸ ਦੇ ਵਿੱਚ ਸਦਭਾਵਨਾ ਨਾਲ, ਸੌਹਾਰਦ ਨਾਲ ਰਹੋ, ਪ੍ਰੇਮ ਦੇ ਨਾਲ ਇੱਕ ਦੂਜੇ ਨਾਲ ਰਹੀਏ ਔਰ ਅਖੰਡਤਾ ਔਰ ਏਕਤਾ ਬਣਾ ਕੇ ਰੱਖੀਏ।
ਅੱਜ ਸਾਡੇ ਵਿੱਚ ਜਗਤ ਗੁਰੂ ਵਿਕਾਸ ਦਾਸ ਜੀ, ਜਿਹੜੇ ਕਿ ਧਰਮਾਧੀਸ਼ ਹੈ ਹਿੰਦੂ ਤਖਤ ਦੇ, ਸਾਡੇ ਸਮੀਰ ਜੀ ਆਏ ਹੈ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਟਾਈਮ ਤੋਂ ਹੀ ਸੇਵਾਵਾਂ ਕਰਦੇ ਆ ਰਹੇ ਨੇ। ਬੋਬੀ ਜੀ ਨੇ, ਤਿਵਾੜੀ ਸਾਹਿਬ ਨੇ ਔਰ ਸਾਰੀ ਟੀਮ ਜਿਹੜੀ ਚੰਡੀਗੜ੍ਹ ਦੀ ਸਾਡੇ ਕਾਲੀ ਮਾਤਾ ਮੰਦਿਰ ਇੱਥੇ ਅੱਜ ਨਤਮਸਤਕ ਹੋਣ ਆਏ ਹੈ। ਅੱਜ ਦੁਬੇ ਜੀ ਵੀ ਸਾਡੇ ਨਾਲ ਹੈ ਤੇ ਮੇਰੇ ਨਾਲ ਗੱਗੀ ਜੀ ਹੈਗੇ ਹੈ, ਸਾਹਿਲ ਗੋਇਲ ਜੀ ਹੈਗੇ, ਉਹਨਾਂ ਦੇ ਪਿਤਾ ਜੀ ਹੈਗੇ। ਸਾਰਿਆਂ ਨੇ ਅਸੀਂ ਮਿਲ ਕੇ ਇਹਨਾਂ ਦਾ ਇੱਥੇ ਪਟਿਆਲੇ ਸਵਾਗਤ ਕਰਿਆ ਹੈਗਾ। ਔਰ ਜਿਸ ਤਰ੍ਹਾਂ ਸੁਮੀਰ ਜੀ ਨੇ ਕਿਹਾ ਕਿ ਗੁਰੂ ਜੀ ਕੀ ਯਾਦ ਆ ਰਹੀ ਹੈ, ਅੱਜ ਇੱਥੇ ਆ ਗਏ, ਠੀਕ ਹੈ, ਉਹਨਾਂ ਦੀ ਕਮੀ ਨਹੀਂ ਪੂਰੀ ਕਰ ਸਕਦੇ, ਲੇਕਿਨ ਮੈਂ ਇਹਨਾਂ ਨੂੰ ਆਸ਼ਵਾਸਨ ਦਿਲਵਾਨਾ ਹੈ ਕਿ ਜਦ ਜਦ ਇਹਨਾਂ ਨੂੰ ਕਾਲੀ ਮਾਤਾ ਮੰਦਿਰ ਪਟਿਆਲੇ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਅਸੀਂ ਇਹਨਾਂ ਨੂੰ ਗੁਰੂ ਜੀ ਦੀ ਕਮੀ ਮਹਿਸੂਸ ਨਹੀਂ ਹੋਣ ਦੇਵਾਂਗੇ। ਅਸੀਂ ਜੀ ਜਾਨ ਤੋਂ ਪਹਿਲਾਂ ਵੀ ਗੁਰੂ ਜੀ ਜਾਨ ਲੱਗੇ ਹੋਏ ਸੀ, ਹੁਣ ਵੀ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਲਈ ਪੂਰਨ ਤੌਰ ਤੇ ਸਮਰਪਿਤ ਹੈ।
ਇਹ ਚੌਥਾ ਮਾਂ ਕੁਸ਼ਮਾਂਡਾ ਜੀ ਦਾ ਨਵਰਾਤਰਾ ਹੈ ਜੀ। ਅੱਜ ਜਿਹੜਾ ਮੰਦਿਰ ਕਮੇਟੀ ਤੇ ਡੀਸੀ ਸਾਹਿਬ ਨੇ ਮੰਦਿਰ ਪ੍ਰਬੰਧ ਦੇ ਲਈ ਬਹੁਤ ਹੀ ਅੱਛਾ ਕੰਮ ਕੀਤਾ ਹੈ ਤੇ ਸਜਾਵਟ ਬਹੁਤ ਖੂਬਸੂਰਤ ਹੈ। ਪ੍ਰਸ਼ਾਸਨ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ ਤੇ ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ ਹਨ। ਭਗਤਾਂ ਦੀ ਸੁਵਿਧਾ ਦੇ ਲਈ ਥਾਂ ਥਾਂ ਤੇ ਪੁਲਿਸ ਬੈਠੀ ਹੈ ਤੇ ਉਹਨਾਂ ਦਾ ਪੁਲਿਸ ਵੀ ਸਹਿਯੋਗ ਕਰ ਰਹੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਮਾਤਾ ਦੇ ਨਵਰਾਤਰਿਆਂ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹਾਂ ਤੇ ਜੈ ਮਾਤਾ ਦੀ। ਦੇਖੋ ਜੀ, ਇਹ ਮਾਤਾ ਦਾ ਦਰਬਾਰ ਹੈ, ਇੱਥੋਂ ਪੂਰੇ ਵਰਲਡ ਚੋਂ, ਪੂਰੇ ਸੰਸਾਰ ਚੋਂ, ਪੰਜਾਬ ਚੋਂ, ਪੂਰੇ ਹਿੰਦੁਸਤਾਨ ਚੋਂ ਵੀਆਈਪੀ ਤਾਂ ਆਉਂਦੇ ਹੀ ਰਹਿੰਦੇ ਆ ਜੀ।
ਮੇਰਾ ਨਾਮ ਹੈਗਾ ਜੀ ਤਰਸੇਮ ਸ਼ਰਮਾ ਸੇਮੀ ਉਰਫ ਸੇਮੀ, ਤੇ ਮੈਂ ਚੌਕ ਆਰੀਆ ਸਮਾਜ ਪਟਿਆਲਾ ਤੋਂ ਆਇਆ। ਮੈਂ ਇੱਥੇ 50 ਸਾਲ ਹੋ ਗਏ ਮੈਨੂੰ ਆਂਦੇ ਨੂੰ ਲਗਾਤਾਰ। ਰੋਜ਼ ਮੈਂ ਡੇਲੀ ਉਰੇ ਆਉਂਦਾ ਤੇ ਮਾਤਾ ਦੇ ਦਰਸ਼ਨ ਡੇਲੀ ਕਰਦਾ। ਇਹ ਅੱਜ ਹੈਗਾ ਆਪਣਾ ਸਕੰਦ ਮਾਤਾ ਦਾ ਨਰਾਤਾ, ਅੱਜ ਚੌਥਾ ਨਰਾਤਾ ਹੈ, ਕਿਉਂਕਿ ਇਸ ਵਾਰ 8 ਨਰਾਤੇ ਨੇ ਇਕੱਠੇ। ਤੀਜੇ ਦੋ ਨਰਾਤੇ ਨੇ, ਪਹਿਲਾ ਦੂਜਾ ਤੀਜੇ ਦੋ, ਫਿਰ ਚੌਥਾ, ਕੱਲ੍ਹ ਨੂੰ ਪੰਜਵਾਂ ਨਰਾਤਾ ਹੈ ਤੇ ਅਸ਼ਟਮੀ ਜਾ ਕੇ ਆਪਣੀ ਮੰਗਲਵਾਰ ਨੂੰ ਬਣਨੀ ਹੈ ਜੀ। ਇਸ ਕਰਕੇ ਅੱਜ ਜਿਹੜਾ ਨਰਾਤਾ ਹੈ, ਮਾਤਾ ਦਾ ਬੜਾ ਮਹੱਤਵ ਹੈ। ਇੱਥੇ ਪਹਿਲਾਂ ਪਟਿਆਲਾ ਵਾਸੀ ਆਉਂਦੇ ਸੀਗੇ, ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੋਂ ਤੋਂ ਆਉਂਦੇ ਆ, ਬੰਬੇ ਤੋਂ, ਦਿੱਲੀ ਤੋਂ, ਆਪਣਾ ਇੱਧਰ ਬਠਿੰਡਾ, ਫਿਰੋਜ਼ਪੁਰ, ਇਹ ਸਾਰੇ ਸ਼ਹਿਰਾਂ ਤੋਂ ਪਟਿਆਲੇ ਆਉਂਦੇ ਨੇ। ਹਰਿਆਣੇ 'ਚ ਬਹੁਤ ਦੁਨੀਆ ਆਉਂਦੀ ਹੈ। ਇਹ ਮਾਤਾ ਦੀ ਬਹੁਤ ਸ਼ਰਧਾ ਲੋਕਾਂ 'ਚ, ਬਹੁਤ ਕੰਮ ਬਣਦੇ ਆ ਜੀ। ਇਹ ਮੈਨੂੰ ਤਾਂ ਤਕਰੀਬਨ ਬਹੁਤ ਕੰਮ ਮੇਰੇ ਇਸ ਮਾਤਾ ਨੇ ਕਰੇ ਨੇ। ਮੈਨੂੰ ਇਸ ਤੇ ਬਹੁਤ ਵਿਸ਼ਵਾਸ ਹੈ। ਮੈਂ ਇੱਕ ਟਾਈਮ ਤਾਂ ਜੇ ਪਟਿਆਲੇ 'ਚ ਹੈਗਾ ਤਾਂ ਮੈਂ ਆਣਾ ਹੀ ਆਣਾ। ਜਿਹੜੇ ਪ੍ਰਬੰਧ ਹੁਣ ਥੋੜੇ ਵਧੀਆ ਹੋ ਰਹੇ ਨੇ, ਪਰ ਇਸ ਤੋਂ ਪਹਿਲਾਂ ਵੀ ਪ੍ਰਬੰਧ ਸਹੀ ਸੀਗੇ। ਇਹ ਉਰੇ ਜਿਹੜਾ ਲੰਗਰ ਚੱਲ ਰਿਹਾ ਹੈ, ਇਹ 1980 ਦਾ ਚੱਲ ਰਿਹਾ ਹੈ।
ਸੁਰੱਖਿਆ ਦਾ ਵੀ ਪ੍ਰਬੰਧ ਕਾਫੀ ਠੀਕ ਹੈ, ਪੂਰਾ ਵਧੀਆ ਕਰ ਰਹੇ ਆ ਇਸ ਵਾਰ, ਅੱਗੇ ਨਾਲੋਂ ਬਹੁਤ ਵਧੀਆ ਪ੍ਰਬੰਧ ਹੈ।